ਹਾਂਜੀ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਮੂੰਗੀ ਮਸਰੀ ਦੀ ਦਾਲ। ਮੂੰਗੀ ਮਸਰੀ ਦੀ ਦਾਲ ਬਣਾਉਣ ਵਾਸਤੇ ਆਪਾਂ ਇੱਕ ਇੱਥੇ ਕੌਲੀ ਦਾਲ ਦੀ ਲਈ ਆ, ਉਹਨੂੰ ਭਿਉਂ ਕੇ ਰੱਖਤਾ ਤੇ ਇੱਧਰ ਆਪਾਂ ਤੜਕਾ ਚੀਰ ਕੇ ਪਿਆਜ਼, ਲਸਣ, ਅਦਰਕ ਦਾ ਲਾਉਣਾ ਸ਼ੁਰੂ ਕਰਤਾ। ਅੱਜ ਆਪਾਂ ਬੜੀ ਜਲਦੀ ਜਲਦੀ ਕਾਹਲੀ ਦੇ ਵਿੱਚ ਦਾਲ ਬਣਾ ਰਹੇ ਹਾਂ ਤੇ ਜੇ ਤੁਹਾਨੂੰ ਵੀ ਇਸ ਤਰ੍ਹਾਂ ਕਾਹਲੀ ਹੋਵੇ, ਤੁਸੀਂ ਵੀ ਪਹਿਲਾਂ ਤੜਕਾ ਲਗਾ ਸਕਦੇ ਹੋਗੇ। ਘਿਓ ਪਾਇਆ ਸੀ, ਘਿਓ ਦੇ ਵਿੱਚ ਆਪਾਂ ਤੜਕਾ ਛੱਡਤਾ ਸਾਰਾ ਤੇ ਹੁਣ ਆਪਣਾ ਤੜਕਾ ਲੱਗਣਾ ਹੋ ਗਿਆ ਸ਼ੁਰੂ। ਕੁਛ ਹੱਦ ਤੱਕ ਇਹ ਲੱਗ ਭੁੱਜ ਚੁੱਕਿਆ ਤੇ ਕੁਛ ਹੱਦ ਤੱਕ ਹਲੇ ਭੁੱਜਣ ਵਾਲਾ। ਇਹਦੇ ਵਿੱਚ ਆਪਾਂ ਇੱਕ ਚਮਚ ਜੀਰੇ ਦਾ ਪਾਇਆ ਸੀ ਘਿਓ ਦੇ ਵਿੱਚ ਪਹਿਲਾਂ, ਫਿਰ ਪਿਆਜ਼ ਪਾਏ, ਲਸਣ ਪਾਈ, ਅਦਰਕ ਪਾਈ ਤੇ ਤਿੰਨਾਂ ਚੀਜ਼ਾਂ ਨੂੰ ਆਪਾਂ ਅਲੱਗ-ਅਲੱਗ ਪਾ ਕੇ ਤੇ ਫਿਰ ਕਰਤਾ ਸ਼ੁਰੂ ਭੁੰਨਣਾ। ਤੇ ਇੱਕ ਆਪਾਂ ਟਮਾਟਰ ਲਿਆ, ਟਮਾਟਰ ਨੂੰ ਆਪਾਂ ਕੱਟਿਆ, ਕੱਟ ਕੇ ਆਪਾਂ ਕਰਤਾ ਤੜਕੇ ਦੇ ਵਿੱਚ ਐਡ। ਤੇ ਹੁਣ ਇਹਦੇ ਵਿੱਚ ਇਸੇ ਤਰ੍ਹਾਂ ਹੀ ਇਹਨੂੰ ਆਪਾਂ ਫਰਾਈ ਕਰ ਲੈਣਾ, ਚੰਗੀ ਤਰ੍ਹਾਂ ਭੁੰਨ ਲੈਣਾ ਹੈਗਾ। ਜਦੋਂ ਇਹ ਗਲ ਜੇ ਜਾਊਗਾ, ਉਦੋਂ ਫਿਰ ਆਪਾਂ ਇਹਦੇ ਵਿੱਚ ਨਮਕ, ਮਿਰਚ, ਮਸਾਲਾ, ਹਲਦੀ ਜੋ ਵੀ ਆਪਾਂ ਪਾਉਣੇ ਹੁੰਦੇ ਆ ਐਡ ਕਰ ਦਾਂਗੇ। ਮਸਾਲਾ ਤਾਂ ਆਪਾਂ ਨਹੀਂ ਪਾਉਂਦੇ ਹੁੰਦੇ ਮੂੰਗੀ ਮਸਰੀ ਦੀ ਦਾਲ ਦੇ ਵਿੱਚ, ਸਿਰਫ ਨਮਕ, ਹਲਦੀ ਤੇ ਮਿਰਚ ਹੀ ਪਾਉਣੇ ਹੁੰਦੇ ਆ। ਬਾਕੀ ਕਈ ਪਾ ਵੀ ਲੈਂਦੇ, ਜੇ ਤੁਹਾਡਾ ਮਨ ਹੋਵੇ ਤਾਂ ਤੁਸੀਂ ਐਡ ਕਰ ਸਕਦੇ ਹੋ। ਤੇ ਇੱਧਰ ਆਪਣੀ ਦਾਲ ਹੈ ਜਿਹੜੀ, ਉਹ ਵੀ ਥੋੜ੍ਹੀ ਜਿਹੀ ਸੋਫਟ ਹੋ ਗਈ। ਪਹਿਲਾਂ ਹੀ ਆਪਾਂ ਭਿਉਂ ਕੇ ਰੱਖ ਛੱਡੀ ਸੀਗੀ, ਕਲਰ ਜਿਹਾ ਚੇਂਜ ਹੋਣਾ ਸ਼ੁਰੂ ਹੋ ਗਿਆ। ਦੇਖ ਤੁਸੀਂ ਦੇਖ ਸਕਦੇ ਹੋ, ਦੇਖੋ ਸਾਰਾ ਮਸਾਲਾ ਜਿਹਾ ਲਹਿ ਗਿਆ ਉੱਤੋਂ ਦਾਲ ਦੇ ਤੇ ਤੜਕਾ ਵੀ ਆਪਣਾ ਹੁਣ ਬਣ ਕੇ ਬਿਲਕੁਲ ਤਿਆਰ ਹੈ। ਸਾਰਾ ਇਹਨੇ ਆਪਦਾ ਘਿਓ ਹੈ ਜਿਹੜਾ ਛੱਡਤਾ। ਹੁਣ ਆਪਾਂ ਬਸ ਇਹਦੇ ਵਿੱਚ ਐਡ ਕਰ ਦੇਣੇ ਹੈਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਹਲਦੀ ਤੇ ਇਸ ਤੋਂ ਬਾਅਦ ਪਾਵਾਂਗੇ ਆਪਾਂ ਇੱਕ ਚਮਚਾ ਹਲਦੀ ਪਾਈ ਆਪਾਂ ਪੂਰੀ, ਚਮਚਾ ਸਾਡਾ ਛੋਟਾ ਸੀ ਥੋੜ੍ਹੀ ਜਿਹੀ ਤਾਂ ਕਰਕੇ ਦੁਬਾਰਾ ਪਾਈ, ਤੇ ਇੱਕ ਚਮਚੀ ਆਪਾਂ ਨਮਕ ਦਾ ਪਾਇਆ ਹੈਗਾ। ਤੇ ਹੁਣ ਆਪਾਂ ਕਰਾਂਗੇ ਮਿਰਚ ਐਡ। ਮਿਰਚ ਆਪਾਂ ਆਪਦੇ ਟੇਸਟ ਅਨੁਸਾਰ ਕਰਨੀ ਹੈਗੀ ਐਡ। ਇਹਦੇ ਵਿੱਚ ਆਪਾਂ ਅੱਧਾ ਚਮਚ ਮਿਰਚ ਲੈ ਕੇ ਇਹ ਮਸਾਲੇ ਦੇ ਵਿੱਚ ਐਡ ਕਰਤੀ। ਮਸਾਲੇ ਨੂੰ ਆਪਾਂ ਭੁੰਨਾਂਗੇ। ਇੱਥੇ ਆਪਾਂ ਅੱਧੀ ਕੌਲੀ ਪਾਣੀ ਦੀ ਪਾਈ ਹੈ ਤਾਂ ਕਿ ਇਹਦੀ ਗ੍ਰੇਵੀ ਜਿਹੀ ਜਿਹੜੀ ਪੱਕ ਸਕੇ। ਜਿਹੜੀ ਹਲਦੀ, ਮਿਰਚ ਤੇ ਨਮਕ ਪਾਇਆ, ਉਹ ਚੰਗੀ ਤਰ੍ਹਾਂ ਰਚ ਮਿਚ ਜੇ ਮਸਾਲੇ ਦੇ ਵਿੱਚ, ਤੜਕੇ ਦੇ ਵਿੱਚ। ਤੇ ਇਹਨੂੰ ਹੁਣ ਆਪਾਂ ਥੋੜ੍ਹਾ ਜਿਹਾ ਗ੍ਰੇਵੀ ਜਿਹੀ ਬਣਾ ਕੇ, ਜਦੋਂ ਇਹ ਪੂਰੀ ਐਂ ਬਣ ਗਿਆ, ਰਿੱਝ ਗਿਆ, ਫਿਰ ਆਪਾਂ ਇਹਦੇ ਵਿੱਚ ਦਾਲ ਐਡ ਕਰਾਂਗੇ। ਦਾਲ ਆਪਾਂ ਧੋ ਕੇ ਚੰਗੀ ਤਰ੍ਹਾਂ ਰੱਖ ਲਈ ਸੀਗੀ। ਹੁਣ ਆਪਾਂ ਇਹਦੇ ਵਿੱਚ ਸਾਰੇ ਮਸਾਲੇ ਦੇ ਵਿੱਚ ਦਾਲ ਹੈ ਜਿਹੜੀ ਐਡ ਕਰ ਦੇਣੀ ਹੈਗੀ। ਦੇਖੋ ਕਿਵੇਂ ਕਿੰਨਾ ਸੋਹਣਾ ਮਸਾਲਾ ਬੋਇਲ ਜਿਹਾ ਹੋਈ ਜਾਂਦਾ ਹੈਗਾ। ਤੜਕਾ ਕਹਿ ਲਓ, ਮਸਾਲਾ ਕਹਿ ਲਓ, ਜੋ ਮਰਜ਼ੀ ਕਹਿ ਲਓ। ਸਬਜ਼ੀ ਬਣਾਉਂਦੇ ਹੁੰਦੇ ਆਪਾਂ ਮਸਾਲਾ ਕਹਿ ਦਿੰਦੇ ਹਾਂ, ਦਾਲ ਬਣਾਉਂਦੇ ਆਪਾਂ ਤੜਕਾ ਕਹਿ ਦਿੰਦੇ ਹਾਂ। ਮੈਥਡ ਇੱਕੋ ਹੀ ਹੈ ਇਹਨਾਂ ਦਾ। ਤੇ ਇਹ ਦੇਖੋ ਕਿਵੇਂ ਪੂਰਾ ਐ ਰਿੱਝਣ ਲੱਗ ਗਿਆ ਗਾ ਤੜਕਾ ਆਪਣਾ। ਤੇ ਹੁਣ ਜਿਹੜੀ ਆਪਾਂ ਦਾਲ ਹੈ ਉਹ ਆਪਾਂ ਵਿੱਚ ਐਡ ਕਰ ਦਾਂਗੇ। ਦਾਲ ਨੂੰ ਹੁਣ ਆਪਾਂ ਮਿਕਸ ਕਰਾਂਗੇ ਵਿੱਚ ਚੰਗੀ ਤਰ੍ਹਾਂ। ਉਸ ਤੋਂ ਬਾਅਦ ਆਪਾਂ ਪਾਵਾਂਗੇ ਪਾਣੀ।
ਤੇ ਹੁਣ ਆਪਾਂ ਇੱਥੇ ਦਾਲ ਨੂੰ ਥੋੜ੍ਹਾ ਜਿਹਾ ਪਕਾ ਜੇ ਲਵਾਂਗੇ ਮਸਾਲੇ ਦੇ ਵਿੱਚ, ਤੜਕੇ ਦੇ ਵਿੱਚ, ਤਾਂ ਕਿ ਜਿਹੜਾ ਨਮਕ, ਮਿਰਚ, ਹਲਦੀ ਆ ਉਹ ਇਹਦੇ ਵਿੱਚ ਚੰਗੀ ਤਰ੍ਹਾਂ ਰਚ ਮਿਚ ਜੇ। ਹੁਣ ਆਪਾਂ ਇੱਥੇ ਤਿੰਨ ਗਲਾਸ ਪਾਣੀ ਦੇ ਪਾਵਾਂਗੇ। ਥੋੜ੍ਹਾ ਜਿਹਾ ਆਪਾਂ ਪਾਣੀ ਵੱਧ ਪਾਵਾਂਗੇ ਤਾਂ ਕਿ ਜਿਹੜੀ ਦਾਲ ਆ ਆਪਣੀ ਵਧੀਆ ਰਿੱਝ ਸਕੇ। ਤੇ ਇਹ ਆਪਾਂ ਇੱਥੇ ਦਾਲ ਖੁੱਲ੍ਹੀ ਹੋਈ ਬਣਾਵਾਂਗੇ, ਕੜਾਹੀ ਦੇ ਵਿੱਚ ਬਣਾਈ ਜਾਂਦੇ ਆ। ਤੁਸੀਂ ਚਾਹੇ ਤਾਂ ਕੁੱਕਰ 'ਚ ਵੀ ਬਣਾ ਸਕਦੇ ਹੋ। ਜਿੰਨੀ ਦੇਰ ਇੱਕ ਬੋਇਲ ਜਿਹਾ ਆਉਣਾ ਨਹੀਂ ਸ਼ੁਰੂ ਹੁੰਦਾ, ਉਨੀ ਦੇਰ ਆਪਾਂ ਦਾਲ ਨੂੰ ਬੰਦ ਫੁੱਲ ਫਲੇਮ 'ਤੇ ਬਣਾਉਣੀ ਆ। ਉਸ ਤੋਂ ਬਾਅਦ ਫਿਰ ਆਪਾਂ ਸਿਮ 'ਤੇ ਬਣਾਉਣੀ ਆ। ਹੁਣ ਆਪਣੀ ਦਾਲ ਨੂੰ ਬੋਇਲ ਆਉਣਾ ਸ਼ੁਰੂ ਹੋ ਗਿਆ ਸੀ, ਉਬਾਲੇ ਆਉਣੇ ਸ਼ੁਰੂ ਹੋ ਗਏ ਸੀ। ਇਸ ਕਰਕੇ ਹੁਣ ਆਪਾਂ ਕਵਰ ਕਰਕੇ ਤੇ ਹਾਈ ਸਪੀਡ 'ਤੇ ਨਹੀਂ, ਆਪਾਂ ਲੋ ਸਪੀਡ 'ਤੇ ਬਣਾਵਾਂਗੇ ਤਾਂ ਕਿ ਜਿਹੜੀ ਆਪਣੀ ਦਾਲ ਹੈ ਵਧੀਆ ਟੇਸਟੀ ਜੀ ਬਣ ਕੇ ਤਿਆਰ ਹੋ ਜੇ। ਜੇ ਆਪਾਂ ਹਾਈ ਸਪੀਡ 'ਤੇ ਬਣਾ ਲਈਏ ਤਾਂ ਉਹ ਦਾਲ ਦਾ ਟੇਸਟ ਨਹੀਂ ਰਹਿੰਦਾ। ਦਸ ਪੰਦਰਾਂ ਮਿੰਟ ਅਸੀਂ ਇਸੇ ਤਰ੍ਹਾਂ ਬਣਾਈ, ਉਸ ਤੋਂ ਬਾਅਦ ਢੱਕਣ ਚੱਕ ਕੇ ਹੁਣ ਆਪਾਂ ਦੇਖਦੇ ਹਾਂ ਦਾਲ ਆਪਣੀ ਕਿੰਨੀ ਕੁ ਪੱਕ ਚੁੱਕੀ ਹੈ। ਦਾਲ ਹਲੇ ਲਊਗੀ ਟਾਈਮ ਤੇ, ਪਰ ਜਿਹੜਾ ਮਸਾਲਾ ਆਪਾਂ ਤੜਕਾ ਲਾਇਆ ਸੀ ਉਹ ਦੇਖੋ ਸਾਰੇ ਪਾਸੇ ਕਿੰਨਾ ਸੋਹਣਾ ਲੱਗ ਰਿਹਾ, ਘਿਓ ਜਿਹਾ ਫੈਲਿਆ ਹੋਇਆ। ਇੱਕ ਗ੍ਰੇਵੀ ਜੀ ਬਣ ਕੇ ਵਧੀਆ ਤਿਆਰ ਹੋ ਗਈ ਹੈਗੀ। ਹਲੇ ਇਸ ਨੂੰ ਦਾਲ ਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ, ਪੰਦਰਾਂ ਵੀਹ ਮਿੰਟ ਆਪਾਂ ਫਿਰ ਇਸੇ ਤਰ੍ਹਾਂ ਹੀ ਲੋ ਫਲੇਮ ਦੇ ਉੱਤੇ ਪਕਾਵਾਂਗੇ। ਇਹਨੂੰ ਕਵਰ ਕਰਕੇ ਰੱਖ ਦਿੰਨੇ ਆ। ਕਵਰ ਕਰਨ ਤੋਂ ਬਾਅਦ ਆਪਾਂ ਪੰਦਰਾਂ ਵੀਹ ਮਿੰਟ ਫੇਰ ਪਕਾਈ ਦਾਲ। ਉਸ ਤੋਂ ਬਾਅਦ ਆਪਾਂ ਕਵਰ ਚੱਕ ਕੇ ਦੇਖਾਂਗੇ ਦਾਲ ਆਪਣੀ ਹਲੇ ਕਿੰਨੀ ਕੁ ਬਣਨੀ ਬਾਕੀ ਹੈ ਜਾਂ ਬਣ ਚੁੱਕੀ ਹੈ। ਤੁਸੀਂ ਦੇਖੋ ਦਾਲ ਆਪਣੀ ਹੈ ਜਿਹੜੀ ਬਣੀ ਵੀ ਨਜ਼ਰ ਆ ਰਹੀ ਹੈਗੀ, ਕਿੰਨੀ ਸੋਹਣੀ ਬੋਇਲ ਹੋਈ ਜਾ ਰਹੀ ਹੈ। ਇੰਡਕਸ਼ਨ ਦੇ ਉੱਤੇ ਬਣਾ ਰਹੇ ਹਾਂ ਆਪਾਂ।
ਤੇ ਤੁਸੀਂ ਇਸ ਤਰ੍ਹਾਂ ਵੀ ਪਹਿਲਾਂ ਤੜਕਾ ਲਗਾ ਕੇ ਦਾਲ ਬਣਾ ਸਕਦੇ ਹੋ। ਪਹਿਲਾਂ ਤੜਕਾ ਲਗਾ ਲਓ, ਫਿਰ ਦਾਲ ਬਣਨੀ ਰੱਖ ਦਿਓ, ਕੋਈ ਉਹ ਨਹੀਂ ਹੁੰਦਾ, ਫਰਕ ਨਹੀਂ ਪੈਂਦਾ ਦਾਲ ਨੂੰ। ਬਹੁਤ ਵਧੀਆ ਦਾਲ ਬਣ ਕੇ ਤਿਆਰ ਹੁੰਦੀ ਹੈ, ਬਹੁਤ ਵਧੀਆ ਟੇਸਟ ਬਣਦਾ ਹੈਗਾ। ਬਾਕੀ ਨਮਕ ਮਿਰਚ ਨਹੀਂ ਦੇਣਾ ਹੁੰਦਾ ਟੇਸਟ ਤਾਂ ਬਾਕੀ ਉਹਦੇ ਰਿੱਝਣ 'ਤੇ ਹੁੰਦਾ ਹੈਗਾ। ਆਪਾਂ ਜੇ ਉਹਨੂੰ ਦਾਲ ਨੂੰ ਪੂਰੀ ਤਰ੍ਹਾਂ ਪਕਾ ਲਈਏ, ਬਣਾ ਲਈਏ ਤਾਂ ਦਾਲ ਆਪਣੇ ਆਪ ਹੀ ਟੇਸਟੀ ਬਣ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ ਜਿਹੜਾ ਕਿ ਆਪਣੀ ਨਮਕ, ਹਲਦੀ, ਮਿਰਚ ਮਸਾਲਾ ਪਾ ਕੇ ਆਪਾਂ ਪਹਿਲਾਂ ਹੀ ਭੁੰਨਿਆ ਸੀ ਤੇ ਉਹਦਾ ਕਲਰ ਕਿੰਨਾ ਵਧੀਆ ਆ ਰਿਹਾ ਦਾਲ ਦੇ ਉੱਪਰ। ਐ ਇੱਕਦਮ ਢਾਬਾ ਸਟਾਈਲ ਦਾਲ ਬਣੀ ਆ ਆਪਣੀ। ਜਿਵੇਂ ਢਾਬੇ ਵਾਲੇ ਤੜਕਾ ਪਹਿਲਾਂ ਬਣਾ ਲੈਂਦੇ ਆ ਤੇ ਬਾਅਦ 'ਚ ਦਾਲ ਬਣਾਉਂਦੇ ਆ, ਉਸੇ ਤਰ੍ਹਾਂ ਆਪਾਂ ਬਣਾਈ ਹੈਗੀ। ਤੇ ਉੱਤੋਂ ਦੀ ਪਾਤਾ ਆਪਾਂ ਹੁਣ ਧਨੀਆ। ਜਿਹੜਾ ਧਨੀਆ ਅੱਜ ਕੱਲ੍ਹ ਦੇ ਮੌਸਮ ਦੇ ਵਿੱਚ ਇੱਕ ਇੱਕ ਕਿੰਗ ਹੈ ਹਰੇਕ ਸਬਜ਼ੀ ਦਾ। ਜੇ ਆਪਾਂ ਕਿਸੇ ਵੀ ਸਬਜ਼ੀ ਦਾਲ ਦੇ ਵਿੱਚ ਨਾ ਪਾਈਏ ਤਾਂ ਇਹਦੇ ਬਿਨਾਂ ਟੇਸਟ ਅਧੂਰਾ ਜਿਹਾ ਰਹਿ ਜਾਂਦਾ, ਤੇ ਇਹ ਪਾ ਹੀ ਲੈਣਾ ਚਾਹੀਦਾ ਆਪਾਂ ਨੂੰ ਹਰੇਕ ਸਬਜ਼ੀ ਦੇ ਵਿੱਚ, ਟੇਸਟ ਵਧੀਆ ਬਣ ਜਾਂਦਾ ਹੈਗਾ। ਤੇ ਆਪਾਂ ਵੀ ਪਾਇਆ ਦਾਲ ਦੇ ਵਿੱਚ, ਦਾਲ ਸਬਜ਼ੀ ਕੋਈ ਵੀ ਹੋਵੇ। ਤੇ ਦੇਖੋ ਹੁਣ ਆਪਣੀ ਦਾਲ ਐ ਇੱਕਦਮ ਵਧੀਆ ਬਣੀ ਹੈਗੀ। ਕੋਈ ਐ ਨਹੀਂ ਕਹਿ ਸਕਦਾ ਵੀ ਆਪਾਂ ਪਹਿਲਾਂ ਤੜਕਾ ਲਾ ਕੇ ਫਿਰ ਆਪਾਂ ਦਾਲ ਬਣਾਈ ਹੈਗੀ। ਜਿੱਦਾਂ ਆਪਾਂ ਬਾਅਦ ਦੇ ਵਿੱਚ ਤੜਕਾ ਲਾ ਕੇ ਬਣਾਉਣੇ ਆ, ਉਵੇਂ ਹੀ ਟੇਸਟ ਬਣਿਆ ਸਾਰਾ। ਤੁਸੀਂ ਵੀ ਇਸ ਤਰ੍ਹਾਂ ਬਣਾ ਕੇ ਦੇਖੋ, ਟਰਾਈ ਕਰੋ, ਬਹੁਤ ਟੇਸਟੀ ਦਾਲ ਬਣੂਗੀ। ਆਪ ਖਾਓ, ਆਪਣੀ ਫੈਮਿਲੀ ਨੂੰ ਖਵਾਓ।
ਤੇ ਜੇ ਚੈਨਲ
ਤੇ ਨਵੇਂ ਆ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬਾਕੀ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ। ਮਿਲਦੇ ਹਾਂ ਆਪਾਂ ਇੱਕ ਹੋਰ ਨਵੀਂ ਵੀਡੀਓ ਨਾਲ। ਇੱਥੇ ਆਪਾਂ ਕਰਦੇ ਹਾਂ ਵੀਡੀਓ the and. ਤਦ ਤੱਕ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।